ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਇਸ ਵੀਡੀਓ 'ਚ ਆਪਾਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ ਕਿ ਜੇਕਰ ਆਪਣੀ ਗੋਭੀ 'ਚ ਕੱਖ ਹੋ ਰਹੇ ਨੇ, ਉਹਦੇ ਲਈ ਆਪਾਂ ਕਿਹੜੀ ਦਵਾਈ ਵਰਤ ਸਕਦੇ ਹਾਂ, ਸੱਠੀ ਵਾਲੇ ਕੱਖਾਂ ਲਈ ਆਪਾਂ ਕਿਹੜੀ ਦਵਾਈ ਵਰਤਣੀ ਆ, ਪਤਲੇ ਪੱਤੇ ਵਾਲੇ ਕੱਖਾਂ ਲਈ ਆਪਾਂ ਕਿਹੜੀ ਦਵਾਈ ਵਰਤ ਸਕਦੇ ਹਾਂ, ਤੇ ਜੇਕਰ ਆਪਣੀ ਗੋਭੀ 'ਚ ਸੁੰਡੀ ਦਾ ਅਟੈਕ ਜ਼ਿਆਦਾ, ਉਹਦੇ ਲਈ ਆਪਾਂ ਕਿਹੜੀ ਦਵਾਈ ਵਰਤ ਸਕਦੇ ਹਾਂ, ਜੇਕਰ ਆਪਣੀ ਗੋਭੀ ਗਰੋਥ ਨਹੀਂ ਕਰ ਰਹੀ ਤਾਂ ਆਪਾਂ ਕਿਹੜੀ ਦਵਾਈ ਦੀ ਵਰਤੋਂ ਕਰਨੀ ਆ। ਇਹ ਗੋਭੀ ਦੇ ਸਾਰੀਆਂ ਦਵਾਈਆਂ ਦੀ ਜਿਹੜੀ ਜਾਣਕਾਰੀ ਆ, ਅੱਜ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਜਿਵੇਂ ਆਪਾਂ ਹੁਣ ਗੋਭੀਆਂ ਲਾਈਆਂ ਸੀ, ਗੋਭੀਆਂ 'ਚ ਬਹੁਤ ਸਾਰੇ ਜਿਹੜੇ ਆਪਣੇ ਨਦੀਨ ਆ ਉਹ ਹਰੇ ਹੋਏ ਨੇ। ਇਹ ਜੇਕਰ ਆਪਣੇ ਵਾਹਣ 'ਚ ਸੱਠੀ ਜ਼ਿਆਦਾ ਹੋ ਰਹੀ ਹੈ ਤਾਂ ਉਹਦੇ ਲਈ ਆਪਾਂ ਇਹ ਗੋਲ ਹੈ ਜੋ ਦਵਾਈ ਇਹ ਵਰਤ ਸਕਦੇ ਹਾਂ ਜੀ। ਇਹ ਆਪਾਂ ਇੱਕ ਢੋਲੀ ਦੀ ਜਿਹੜੀ ਡੋਜ਼ ਆ ਉਹ ਪੰਜ ਐਮ ਐਲ ਤੋਂ ਲੈ ਕੇ ਆਪਾਂ ਅੱਠ ਐਮ ਐਲ ਤੱਕ ਪਾ ਸਕਦੇ ਹਾਂ। ਪਰ ਇਹ ਜਿਹੜੀ ਗੋਲ ਦਵਾਈ ਆ, ਇਹ ਸਿਰਫ ਆਪਣੀ ਸੱਠੀ ਨੂੰ ਹੀ ਮਾਰੂਗੀ, ਚੌੜੇ ਪੱਤੇ ਵਾਲੇ ਕੱਖ ਨੂੰ ਹੀ ਮਾਰੂਗੀ, ਪਤਲੇ ਪੱਤੇ ਵਾਲੇ ਕੱਖ ਨੂੰ ਇਹ ਜਿਹੜੀ ਗੋਲ ਦਵਾਈ ਇਹਨੇ ਕੰਮ ਨਹੀਂ ਕਰਨਾ। ਇਹ ਜਿਹੜੀ ਦਵਾਈ ਦੀ ਵਰਤੋਂ ਆਪਾਂ ਉਹ ਗੋਭੀ ਨੂੰ ਪਾਣੀ ਲਾਉਣ ਤੋਂ ਬਾਅਦ ਜਿਹੜੀ ਕਰਨੀ ਆ, ਸੁੱਕੀ ਗੋਭੀ ਦੇ ਵਿੱਚ ਇਹਨੇ ਗੋਲ ਦਵਾਈ ਨੇ ਕੰਮ ਨਹੀਂ ਕਰਨਾ। ਜਦੋਂ ਆਪਾਂ ਗੋਭੀ ਨੂੰ ਪਾਣੀ ਲਾਤਾ, ਪਾਣੀ ਲਾਉਣ ਤੋਂ ਆਪਾਂ ਦੋ ਦਿਨ ਬਾਅਦ ਜਿਹੜੀ ਇਹ ਦਵਾਈ ਆ ਇਹਦੀ ਵਰਤੋਂ ਆ ਕਰ ਸਕਦੇ ਹਾਂ ਗੋਲ ਦਵਾਈ ਦੀ। ਜੇ ਚੌੜੇ ਪੱਤੇ ਵਾਲਾ ਕੱਖ ਆਪਣੇ ਵਾਹਣ 'ਚ ਜਿਵੇਂ ਸੱਠੀ ਆ, ਸੱਠੀ ਨੂੰ ਇਹਨੇ ਬਿਲਕੁਲ ਖਤਮ ਕਰ ਦੇਣਾ ਤੇ ਆਪਣੀ ਗੋਭੀ ਨੂੰ ਇਹਦਾ ਬਿਲਕੁਲ ਵੀ ਨੁਕਸਾਨ ਨਹੀਂ ਹੈ। ਵਾਸਤੇ ਇਹ ਦਵਾਈ ਜਿਹੜੀ ਗੋਲ ਆ ਆਪਾਂ ਵਰਤ ਸਕਦੇ ਹਾਂ। ਢੋਲੀ ਡੋਜ਼ ਪੰਜ ਤੋਂ ਅੱਠ ਐਮ ਐਲ ਇੱਕ ਢੋਲੀ 'ਚ ਆਪਾਂ ਇਹ ਡੋਜ਼ ਆ ਜੋ ਪਾਉਣੀ ਆ ਜੀ। ਪਤਲੇ ਪੱਤੇ ਵਾਲਾ ਕੱਖ ਹੋ ਰਿਹਾ, ਉਹਦੇ ਲਈ ਆਪਾਂ ਏਜ਼ਲ ਦਵਾਈ ਆ ਰਹੀ ਹੈ ਜੀ, ਇਹ ਵਰਤ ਸਕਦੇ ਹਾਂ। ਇਹਦੀ ਡੋਜ਼ ਆ ਜਿਹੜੀ ਉਹ ਆਪਾਂ ਵੀਹ ਐਮ ਐਲ ਇੱਕ ਢੋਲੀ 'ਚ ਪਾ ਸਕਦੇ ਹਾਂ। ਇਹ ਦਵਾਈ ਵੀ ਖੁਸ਼ਕ 'ਚ ਕੰਮ ਨਹੀਂ ਕਰਨਾ। ਜਦੋਂ ਆਪਣੀ ਗੋਭੀ ਨੂੰ ਆਪਾਂ ਪਾਣੀ ਲਾਇਆ ਹੋਇਆ, ਉਸ ਤੋਂ ਦੋ ਦਿਨ ਬਾਅਦ ਜਿਹੜੀ ਆਪਾਂ ਇਹ ਦਵਾਈ ਦੀ ਵਰਤੋਂ ਕਰ ਸਕਦੇ ਹਾਂ। ਜਦੋਂ ਆਪਣੀ ਗੋਭੀ ਪਾਣੀ ਭਾਲ ਰਹੀ ਹੈ, ਜੇ ਆਪਾਂ ਗੋਲ ਨੂੰ ਜਾਂ ਏਜ਼ਲ ਦਵਾਈ ਨੂੰ ਕਰਾਂਗੇ, ਇਹਨਾਂ ਨੇ ਕੰਮ ਨਹੀਂ ਕਰਨਾ। ਇਹ ਪਾਣੀ ਲਾਉਣ ਤੋਂ ਬਾਅਦ ਦੋ ਤੋਂ ਤਿੰਨ ਦਿਨ ਬਾਅਦ ਜਿਹੜੀ ਆਪਾਂ ਸਪਰੇਅ ਇਹਨਾਂ ਦੀ ਕਰ ਸਕਦੇ ਹਾਂ। ਇਹਦੇ ਨਾਲ ਆਪਣੀ ਗੋਭੀ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਹੁੰਦਾ। ਜੇਕਰ ਆਪਣੇ ਵਾਹਣ 'ਚ ਦੋਨੇ ਤਰ੍ਹਾਂ ਦੇ ਕੱਖ ਹੁੰਦੇ ਨੇ, ਆਪਣੇ ਵਾਹਣ 'ਚ ਸੱਠੀ ਵੀ ਹੁੰਦੀ ਆ ਤੇ ਪਤਲੇ ਪੱਤੇ ਵਾਲਾ ਕੱਖ ਵੀ ਆ, ਤਾਂ ਇਹ ਦੋਨੇ ਦਵਾਈਆਂ ਨੂੰ ਆਪਾਂ ਗੋਲ ਤੇ ਏਜ਼ਲ ਨੂੰ ਰਲਾ ਕੇ ਵੀ ਕਰ ਸਕਦੇ ਹਾਂ। ਫਿਰ ਇਹਨਾਂ ਦੀ ਡੋਜ਼ ਆ ਜਿਹੜੀ ਉਹ ਥੋੜ੍ਹੀ ਜਿਹੀ ਆਪਾਂ ਘਟਾ ਦਾਂਗੇ। ਜਿਵੇਂ ਆਪਾਂ ਗੋਲ ਦੀ ਗੱਲ ਕਰੀ ਸੀ, ਆਪਾਂ ਪੰਜ ਤੋਂ ਅੱਠ ਐਮ ਐਲ ਪਾ ਸਕਦੇ ਹਾਂ, ਫਿਰ ਆਪਾਂ ਇਹ ਡੋਜ਼ ਆ ਜਿਹੜੀ ਛੇ ਐਮ ਐਲ ਇੱਕ ਢੋਲੀ 'ਚ ਪਾਵਾਂਗੇ। ਤੇ ਜਿਹੜੀ ਏਜ਼ਲ ਆ ਇਹ ਆਪਾਂ ਪਹਿਲਾਂ ਵੀਹ ਤੋਂ ਪੱਚੀ ਗ੍ਰਾਮ ਤੱਕ ਪਾ ਸਕਦੇ ਸੀ, ਫਿਰ ਇਹਦੀ ਡੋਜ਼ ਆ ਜਿਹੜੀ ਉਹ ਆਪਾਂ ਪੰਦਰਾਂ ਕੁ ਗ੍ਰਾਮ ਇੱਕ ਢੋਲੀ ਦੀ ਪਾ ਸਕਦੇ ਹਾਂ। ਦੋਨੇ ਦਵਾਈਆਂ ਇਕੱਠੀਆਂ ਰਲਾ ਕੇ ਵੀ ਆਪਾਂ ਆਪਣੇ ਵਾਹਣ 'ਚ ਕਰ ਸਕਦੇ ਹਾਂ। ਜੇਕਰ ਆਪਣੇ ਵਾਹਣ 'ਚ ਸੱਠੀ ਤੇ ਜਿਹੜੇ ਪਤਲੇ ਪੱਤੇ ਵਾਲੇ ਕੱਖ ਦੋਨੇ ਹੋ ਰਹੇ ਨੇ ਤਾਂ ਦੋਨੇ ਦਵਾਈਆਂ ਆਪਾਂ ਇਕੱਠੀਆਂ ਇਸਤੇਮਾਲ ਕਰ ਸਕਦੇ ਹਾਂ। ਸੁੱਕੀ ਸਬਜ਼ੀ 'ਚ ਇਹਨਾਂ ਨੇ ਕੰਮ ਨਹੀਂ ਕਰਨਾ। ਕੋਸ਼ਿਸ਼ ਇਹ ਰਹੇਗੀ ਕਿ ਆਪਾਂ ਪਾਣੀ ਲਾਉਣ ਤੋਂ ਦੋ ਤੋਂ ਤਿੰਨ ਦਿਨ ਬਾਅਦ ਜਿਹੜੀਆਂ ਦਵਾਈਆਂ ਦੋਨੇ ਵਰਤ ਸਕਦੇ ਹਾਂ। ਇਹ ਜਿਹੜੀ ਗੋਲ ਤੇ ਏਜ਼ਲ ਦਵਾਈ ਆ, ਇਹਦੀ ਵਰਤੋਂ ਆਪਾਂ ਜਦੋਂ ਆਪਣੀ ਗੋਭੀ ਲੱਗੀ ਨੂੰ ਇੱਕ ਹਫ਼ਤਾ ਹੋ ਗਿਆ, ਉਹ ਤੋਂ ਬਾਅਦ ਵੀ ਕਰ ਸਕਦੇ ਹਾਂ। ਇਹ ਆਪਾਂ ਪੰਜਾਹ ਦਿਨਾਂ ਤੱਕ ਆਪਣੀ ਗੋਭੀ ਤੇ ਜਿਹੜੀ ਇਹ ਦਵਾਈਆਂ ਦੀ ਵਰਤੋਂ ਕਰ ਸਕਦੇ ਹਾਂ। ਜਦੋਂ ਤੱਕ ਆਪਣੀ ਗੋਭੀ ਜੋ ਫੁੱਲ ਨਹੀਂ ਬਣਾ ਰਹੀ, ਉਦੋਂ ਤੱਕ ਇਹਦਾ ਆਪਣੀ ਗੋਭੀ ਨੂੰ ਕੋਈ ਨੁਕਸਾਨ ਨਹੀਂ ਹੈਗਾ, ਆਪਾਂ ਕਰ ਸਕਦੇ ਹਾਂ। ਜੋ ਉਸ ਤੋਂ ਜੇਕਰ ਆਪਾਂ ਆਪਣੀ ਗੋਭੀ ਤੇ ਸੁੰਡੀ ਦੀ ਗੱਲ ਕਰੀਏ, ਜਦੋਂ ਸੁੰਡੀ ਪੈ ਜਾਂਦੀ ਉਦੋਂ ਆਪਾਂ ਕਿਹੜੀ ਦਵਾਈ ਕਰ ਸਕਦੇ ਹਾਂ? ਉਹ ਦਵਾਈ ਆ ਪੈਂਥਰ ਪਲੱਸ, ਇਹਨੂੰ ਆਪਾਂ ਆਪਣੀ ਗੋਭੀ ਤੇ ਸੁੰਡੀ ਵਾਸਤੇ ਵਰਤ ਸਕਦੇ ਹਾਂ। ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ। ਆਪਣੀ ਜਿਹੜੀ ਗੋਭੀ ਆ ਉਹ ਤੇ ਸੁੰਡੀ ਨੂੰ ਤੁਰੰਤ ਖਤਮ ਕਰ ਦੂਗੀ। ਜੇਕਰ ਆਪਾਂ ਲੰਬੇ ਟਾਈਮ ਦੇ ਰਿਜ਼ਲਟ ਦੀ ਗੱਲ ਕਰੀਏ ਤਾਂ ਉਸ ਲਈ ਆਪਾਂ ਰਮੋਨ ਆਉਂਦੀ ਆ, ਤਾਂ ਉਸ ਲਈ ਆਪਾਂ ਰਿਮੋਨ ਦਵਾਈ ਆ ਇਹ ਕਰ ਸਕਦੇ ਆ। ਇਹਦਾ ਰਿਜ਼ਲਟ ਬਹੁਤ ਵਧੀਆ। ਇਹ ਇੰਡੋਫਿਲ ਕੰਪਨੀ ਦੀ ਆ। ਇਹ ਲਗਭਗ ਸਾਰੇ ਗੋਭੀ ਦੀ ਕਾਸ਼ਤ ਕਰਨ ਵਾਲੇ ਵੀਰ ਇਹਦੀ ਵਰਤੋਂ ਕਰ ਰਹੇ ਨੇ। ਇਹਦਾ ਬਹੁਤ ਵਧੀਆ ਰਿਜ਼ਲਟ ਆ। ਇਹ ਲੰਬਾ ਸਮਾਂ ਰਿਜ਼ਲਟ ਆ ਇਹਦਾ। ਇਹਦਾ ਆਪਣੀ ਗੋਭੀ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਹੈਗਾ। ਇਹ ਜੋ ਆਪਾਂ ਦਵਾਈ ਆ ਰਿਮੋਨ ਆਪਣੀ ਗੋਭੀ ਤੇ ਵਰਤ ਸਕਦੇ ਆ। ਇਸ ਤੋਂ ਇਲਾਵਾ ਆਪਾਂ ਆਪਣੀ ਗੋਭੀ ਤੇ ਪ੍ਰੋਕਲੈਮ ਵੀ ਕਰ ਸਕਦੇ ਆ ਜਾਂ ਕੋਰਾਜਨ ਵੀ ਕਰ ਸਕਦੇ ਆ। ਪਰ ਜਿਹੜੀਆਂ ਇਹ ਸਾਰੀਆਂ ਦਵਾਈਆਂ ਨੇ, ਆਪਾਂ ਇਹਨਾਂ ਨੂੰ ਦੋ ਵਾਰ ਤਾਂ ਰਿਪੀਟ ਕਰ ਸਕਦੇ ਹਾਂ, ਇਸ ਤੋਂ ਬਾਅਦ ਜ਼ਿਆਦਾ ਰਿਪੀਟ ਨਾ ਕਰੋ, ਕਿਉਂਕਿ ਜਿਹੜਾ ਇਹਨਾਂ ਦਾ ਰਿਜ਼ਲਟ ਆ, ਦੋ ਤਿੰਨ ਵਾਰ ਕਰਨ ਤੋਂ ਬਾਅਦ ਰਿਜ਼ਲਟ ਆ ਜਿਹੜਾ ਇਹਨਾਂ ਦਾ ਘਟਣਾ ਸ਼ੁਰੂ ਹੋ ਜਾਂਦਾ। ਕੁਛ ਇਹ ਹੋ ਵੀ ਆਪਾਂ ਇੱਕ ਸਪਰੇਅ ਪੈਂਥਰ ਦੀ ਕਰਤੀ, ਉਸ ਤੋਂ ਬਾਅਦ ਇੱਕ ਰਿਮੋਨ ਦੀ ਕਰਤੀ, ਫਿਰ ਕੋਰਾਜਨ ਦੀ ਕਰੀਏ। ਇਹਦੇ ਤੋਂ ਆਪਾਂ ਇੱਕ ਦਵਾਈ ਹੀ ਰਿਪੀਟ ਕਰੀ ਜਾਂਦੇ ਆ, ਤਾਂ ਜਿਹੜੀ ਆਪਣੀ ਦਵਾਈਆਂ ਨੇ ਉਹ ਵੀ ਥੋੜ੍ਹਾ ਜਿਹਾ ਆਪਾਂ ਨੂੰ ਰਿਜ਼ਲਟ ਘੱਟ ਦੇਣ ਲੱਗ ਜਾਂਦੀਆਂ ਨੇ। ਤੇ ਗਰੋਥ ਦੀ ਗੱਲ ਕਰੀਏ ਕਿ ਆਪਣੀ ਗੋਭੀ ਦੀ ਗਰੋਥ ਆ ਜੋ ਰੁਕ ਗਈ ਆ, ਉਹਦੇ ਲਈ ਆਪਾਂ ਕਿਹੜੀਆਂ ਦਵਾਈਆਂ ਕਰ ਸਕਦੇ ਆ। ਸਭ ਤੋਂ ਬੈਸਟ ਆਪਾਂ ਪਹਿਲਾਂ ਉਹ ਵਰਤਿਆ ਵੀ ਆਪਣੀ ਗੋਭੀ ਤੇ ਐਨ ਪੀ ਕੇ ਦਾ ਜਾਫਰ ਆਉਂਦਾ, ਉਹਦਾ ਰਿਜ਼ਲਟ ਬਹੁਤ ਵਧੀਆ, ਆਪਾਂ ਉਸ ਨੂੰ ਆਪਣੀ ਗੋਭੀ ਤੇ ਕਰ ਸਕਦੇ ਹਾਂ। ਇਸ ਦੇ ਆਪਾਂ ਪਹਿਲਾਂ ਵੀਡੀਓ ਹੀ ਪਾਈ ਸੀ, ਇਹਦਾ ਆਪਾਂ ਨੂੰ ਪੂਰਾ ਵਧੀਆ ਰਿਜ਼ਲਟ ਦਿੱਤਾ। ਬਾਕੀ ਤੇ ਆਪਾਂ ਤਾਕਤ ਵਾਲੇ ਫੰਗੀਸਾਈਡ ਜਿਵੇਂ ਐਨ ਪੀ ਕੇ ਦਾ ਬਵੰਜਾ ਜ਼ੀਰੋ ਚੌਂਤੀ ਹੋ ਗਿਆ, ਇਹ ਵੀ ਕਰ ਸਕਦੇ ਹਾਂ। ਤੇ ਬਾਕੀ ਹੋਰ ਵੀ ਬਹੁਤ ਸਾਰੇ ਫੰਗੀਸਾਈਡ ਆਉਂਦੇ ਨੇ ਜਿਹੜੇ ਤਾਕਤ ਦੇ ਨੇ, ਉਹ ਆਪਾਂ ਆਪਣੀ ਗੋਭੀ ਤੇ ਵਰਤ ਸਕਦੇ ਹਾਂ, ਜਿਹਦੇ ਨਾਲ ਆਪਣੀ ਗੋਭੀ ਹੈ ਜਿਹੜੀ ਉਹ ਗਰੋਥ ਵੀ ਕਰਨ ਲੱਗ ਜੂਗੀ। ਤੇ ਫੰਗੀਸਾਈਡਾਂ ਨਾਲ ਨਾਲ ਆਪਾਂ ਜਦੋਂ ਆਪਣੀ ਗੋਭੀ ਨੂੰ ਲੱਗੀ ਨੂੰ ਚਾਲੀ ਤੋਂ ਪੰਤਾਲੀ ਦਿਨ ਹੋ ਗਏ, ਉਹ ਤੋਂ ਬਾਅਦ ਆਪਾਂ ਇੱਕ ਨੈਨੋ ਯੂਰੀਆ ਸਪਰੇਅ ਜ਼ਰੂਰ ਕਰੋ। ਨੈਨੋ ਯੂਰੀਆ ਇਹ ਆਪਣੀ ਗੋਭੀ ਦੀ ਗਰੋਥ ਹੈ ਜੋ ਉਹ ਵੀ ਵਧਾਉਣ 'ਚ ਆਪਣੀ ਮਦਦ ਕਰਦੀ ਆ। ਨੈਨੋ ਯੂਰੀਆ ਦੀ ਲਾਸਟ ਤੇ ਸਪਰੇਅ ਜ਼ਰੂਰ ਕਰੋ, ਇਹਦਾ ਹੀ ਬਹੁਤ ਵਧੀਆ ਰਿਜ਼ਲਟ ਹੈ ਨੈਨੋ ਯੂਰੀਆ ਦਾ। ਜੇ ਆਪਾਂ ਲਾਸਟ ਤੇ ਆਪਣੀ ਗੋਭੀ ਨੂੰ ਜੋ ਲੱਗੀ ਨੂੰ ਚਾਲੀ ਤੋਂ ਪੰਤਾਲੀ ਦਿਨ ਹੋ ਗਏ, ਜੇਕਰ ਆਪਾਂ ਉਦੋਂ ਇਹਦੀ ਸਪਰੇਅ ਕਰਦੇ ਹਾਂ ਤਾਂ ਬਹੁਤ ਵਧੀਆ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਦਾ ਇਸ ਦਾ। ਜਿਹੜੇ ਆਪਣੇ ਬੂਟੇ ਨੇ ਉਹ ਸੁੱਕਣੇ ਸ਼ੁਰੂ ਹੋ ਜਾਂਦੇ ਆ, ਉਹਦੇ ਲਈ ਆਪਾਂ ਤਰੇਹਠ ਬਾਰਾਂ ਫੰਗੀਸਾਈਡ ਐਮ ਪੰਤਾਲੀ ਇਹ ਵਰਤ ਸਕਦੇ ਹਾਂ। ਜੇਕਰ ਆਪਣੀ ਗੋਭੀ ਦੇ ਬੂਟੇ ਸੁੱਕ ਰਹੇ ਨੇ, ਉਹਦੇ ਲਈ ਆਪਾਂ ਰੈਡੋਮਿਲ ਵੀ ਛਿੜਕ ਸਕਦੇ ਹਾਂ, ਜਾਂ ਬਾਇਰ ਦਾ ਐਲੀਐਂਟ ਆਉਂਦਾ, ਉਹਦਾ ਰਿਜ਼ਲਟ ਬਹੁਤ ਵਧੀਆ, ਆਪਾਂ ਉਹ ਵੀ ਕਰ ਸਕਦੇ ਹਾਂ। ਧੰਨਵਾਦ ਜੀ ਦੋਸਤੋ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ।